ਸੋ ਕਹਿੰਦੇ ਨੇ ਕਿ ਸਾਰੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਦੀਪਾਵਲੀ ਦਾ ਤਿਉਹਾਰ ਜਿਹੜਾ ਹੈ, ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਜਾਂਦਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਹਰ ਇੱਕ ਤਰ੍ਹਾਂ ਦਾ ਦੀਵਾ, ਜਿਹਨੂੰ candles ਵੀ, ਦੀਵਾ ਵੀ ਕਿਹਾ ਜਾਂਦਾ, ਪਾਣੀ ਵਾਲੇ ਦੀਵਿਆਂ ਦੀ ਬੜੀ ਭਰਮਾਰ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਨੇ ਆਈਟਮਸ ਜਿਹੜੇ ਇੱਥੇ ਮੌਜੂਦ ਨੇ। ਤਿਆਰੀਆਂ ਦੀਪਾਵਲੀ ਦੀਆਂ ਦਿਖਾ ਰਹੇ ਹਾਂ ਕਿ ਇੱਕ ਮਹੀਨੇ ਤੋਂ ਹੀ ਜਿਹੜੀਆਂ ਤਿਆਰੀਆਂ, ਇੱਕ ਮਹੀਨੇ ਤੋਂ ਨਹੀਂ, ਸਾਲ ਤੋਂ ਹੀ ਜਿਹੜੀਆਂ ਤਿਆਰੀਆਂ ਨੇ ਦੀਪਾਵਲੀ ਦੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਬਾਜ਼ਾਰਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਤੇ ਬਾਜ਼ਾਰਾਂ ਦੇ ਵਿੱਚ ਵੀ ਜਿਹੜੀਆਂ ਨੇ ਰੌਣਕਾਂ ਜਿਹੜੀਆਂ ਨੇ ਹੁਣ ਤੋਂ ਹੀ ਜਿਹੜੀਆਂ ਨੇ ਸਟਾਰਟ ਹੋਣ ਲੱਗੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਧਰ ਦੀਆਂ ਵੀ, ਬਾਜ਼ਾਰ ਦੀਆਂ। ਬਾਜ਼ਾਰਾਂ ਦੇ ਵਿੱਚ ਵੀ ਰੌਣਕਾਂ ਜਿਹੜੀਆਂ ਨੇ ਸਵੇਰ ਤੋਂ ਹੀ ਜਿਹੜੀਆਂ ਸਟਾਰਟ ਹੋਣੀਆਂ ਚਾਲੂ ਹੋ ਗਈਆਂ ਨੇ। ਰੌਣਕਾਂ ਜਿਹੜੀਆਂ ਨੇ ਲੱਗ ਗਈਆਂ ਨੇ। ਤਿਆਰੀਆਂ ਜਿਹੜੀਆਂ ਦੀਪਾਵਲੀ ਦੀਆਂ, ਉਹ ਵੀ ਜਿਹੜੀਆਂ ਨੇ ਗਿਫਟ ਪੈਕ, candles, ਹਰ ਇੱਕ ਤਰ੍ਹਾਂ ਦਾ ਜਿਹੜਾ ਸਮਾਨ ਹੈ ਉਹ ਬਾਜ਼ਾਰਾਂ ਦੇ ਵਿੱਚੋਂ ਤੁਹਾਨੂੰ ਵੇਖਣ ਨੂੰ ਮਿਲੇਗਾ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ ਦੀਪਾਵਲੀ ਦੀਆਂ ਤਿਆਰੀਆਂ ਨੂੰ ਲੈ ਕੇ ਜਿਹੜੀਆਂ ਨੇ ਤਿਆਰੀਆਂ ਵੀ ਹੋ ਰਹੀਆਂ ਨੇ, ਲੋਕ ਵੀ ਜਿਹੜੇ ਨੇ ਉਹ ਵੀ ਖਰੀਦਦਾਰੀ ਕਰ ਰਹੇ ਨੇ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਬਾਜ਼ਾਰਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਪਰ ਅਲੱਗ ਤਰ੍ਹਾਂ ਦੀ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ, ਪਾਣੀ ਵਾਲੇ ਦੀਵੇ। ਪਾਣੀ ਵਾਲੇ ਦੀਵੇ ਜਿਹੜੇ ਨੇ ਉਹ ਬੜੇ ਚੱਲਦੇ ਪਏ ਨੇ, ਕਿਉਂਕਿ ਪਾਣੀ ਵਾਲੇ ਦੀਵੇ ਵੀ ਜਿਹੜੇ ਨੇ ਉਹ ਸਸਤੇ ਵੀ ਪੈਂਦੇ ਨੇ ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਪਾਣੀ ਪਾਉਂਦੇ ਨੇ ਤੇ ਨਾਲ ਦੀ ਨਾਲ ਦੀਵੇ ਜਿਹੜੇ ਨੇ ਉਹ ਜਗ ਜਾਂਦੇ ਨੇ। ਸੋ ਤਿਉਹਾਰ ਹੈ ਦੀਪਾਵਲੀ ਦਾ, ਹਰ ਇੱਕ ਤਰ੍ਹਾਂ ਦੇ ਜਿਹੜੇ ਨੇ ਦੀਵੇ ਤੇ ਨਾਲ ਦੀ ਨਾਲ candles, ਮੋਮਬੱਤੀਆਂ ਤੇ ਉਹ ਕਰਦੇ ਨੇ। ਇਹ ਜਿਹੜਾ ਸ਼ਿਵਲਿੰਗ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਉੱਤੇ ਵੀ ਪਾਣੀ ਪਾਉਣ ਨਾਲ ਇਹ ਜਿਹੜਾ ਹੈ ਸ਼ਿਵਲਿੰਗ ਜਗ ਜਾਂਦਾ ਹੈ, ਭੋਲੇਨਾਥ ਦਾ ਸ਼ਿਵਲਿੰਗ ਆ। ਤੇ ਆਪਾਂ ਗੱਲਬਾਤ ਵੀ ਕਰਦੇ ਹਾਂ ਜਿਹੜੇ ਦੁਕਾਨ ਦੇ ਓਨਰ ਨੇ, ਤੁਹਾਨੂੰ ਦੱਸ ਦਈਏ ਕਿ ਆਪਾਂ ਕਿਸੇ ਦੀ ਮਸ਼ਹੂਰੀ ਜਾਂ ਐਡਵਰਟਾਈਜ਼ਮੈਂਟ ਨਹੀਂ ਕਰਨ ਆਏ, ਸਿਰਫ ਤੇ ਸਿਰਫ ਦੀਪਾਵਲੀ ਦੀਆਂ ਤਿਆਰੀਆਂ ਦਿਖਾਣ ਆਏ ਆ। ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਨਮਸਕਾਰ ਭਾਜੀ।
ਕੀ ਨਾਮ ਜੀ?
ਸਚਿਨ ਸੈਲੀ ਭਾਜੀ।
ਸਚਿਨ ਜੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਪਾਣੀ ਵਾਲੇ ਦੀਵੇ ਜੀ ਜਿਹੜੇ ਲਿਆਣੇ ਨੇ?
ਸਰ, ਮੈਂ ਨਾ ਲਾਸਟ ਟਾਈਮ ਦਿੱਲੀ ਗਿਆ ਸੀ ਤੇ ਉੱਥੇ ਨਾ ਮੈਂ ਦੇਖੇ ਸੀ ਇਹ ਚੀਜ਼ ਤੇ ਪਰ ਉਦੋਂ ਲੋਕਾਂ ਵਿੱਚ ਮੰਗ ਨਹੀਂ, ਨਵੇਂ ਨਵੇਂ ਆਏ ਸੀ, ਕਿਸੇ ਨੇ ਲਿੱਤੇ ਨਹੀਂ।
ਜੀ।
ਐਰਕੀ ਨਾ ਸਰ, ਮੈਂ ਇੱਕ ਮੈਨੂੰ ਲੋਕਾਂ ਨੇ ਨਾ ਦੀਵਾਲੀ ਤੋਂ ਪਹਿਲੇ ਐਡ ਮੈਨੂੰ ਕਹਿਣਾ ਸ਼ੁਰੂ ਕਰਤਾ ਕਿ ਜੀ ਪਾਣੀ ਵਾਲੇ ਦੀਵੇ ਆਇਓ, ਲਿਆਓ।
ਜੀ।
ਅਸੀਂ ਸਰ ਲਿਆਂਦੇ ਦੀਵੇ।
ਜੀ।
ਜਿਹੜਾ ਅਸੀਂ 10 ਰੁਪਏ ਦਾ ਸੇਲ ਕਰ ਰਹੇ ਸੀ ਨਾ, ਉਹ ਸਰ ਦੀਵਾਲੀ ਤੋਂ ਪਹਿਲੇ ਹੀ ਸਾਰੇ ਵਿਕ ਗਏ।
ਜੀ।
ਹੁਣ ਸਾਡੇ ਕੋਲ 15 ਰੁਪਏ, 20 ਰੁਪਏ, 30 ਰੁਪਏ ਤੱਕ ਸਾਡੇ ਕੋਲ ਦੀਵੇ ਹੈਗੇ ਪਾਣੀ ਵਾਲੇ।
ਸੋ ਫੇਰ ਲਿਆਂਦੇ ਕਿ ਜਾਂ ਡਿਮਾਂਡ ਦੇ ਉੱਤੇ?
ਸਰ, ਦੁਬਾਰਾ ਆਇਆ ਹੈ, ਦੁਬਾਰਾ ਦਿੱਲੀਓਂ ਮਾਲ ਆਇਆ ਵਾ, ਆਰਡਰ ਕਰਵਾਇਆ।
ਪਹਿਲੇ ਵਾਲੇ ਤੇ
ਉਹ 10 ਵਾਲੇ ਮਿਲੇ ਨਹੀਂ ਸਾਨੂੰ ਤੇ 15 20 ਰੁਪਏ ਵਾਲੇ ਮਿਲ ਗਏ, ਉਹ ਅਸੀਂ ਆਰਡਰ ਕਰਵਾਇਆ।
ਸੋ ਹੋਰ ਹੋਰ ਕਿਹੜੀ ਕਿਹੜੀ ਵੈਰਾਈਟੀ ਬਾਜ਼ਾਰਾਂ ਦੇ ਵਿੱਚ ਜਿਹੜੀ ਚੱਲਦੀ?
ਸਰ, ਸਾਡੇ ਕੋਲ ਹਰ ਤਰ੍ਹਾਂ ਦੀ candle, fragrance candle, smokeless candles, light ਵਾਲੀ ਕੈਂਡਲਸ, ਜਿਹਦਾ ਸੈੱਲ ਨਾਲ ਕੈਂਡਲਸ ਚੱਲਦੀਆਂ, ਮੰਦਿਰ ਬਣਿਆ ਹੈ। ਮਤਲਬ ਤੁਹਾਨੂੰ ਕਿਸੇ ਕੋ ਵੀ ਬਟਾਲੇ ਚੋਂ ਚੀਜ਼ ਨਹੀਂ ਮਿਲੇਗੀ ਜਿਹੜੀ ਸਾਡੇ ਕੋਲ ਪ੍ਰੋਵਾਈਡ ਹੋਏਗੀ।
ਸੋ ਫਿਰ ਕਿੱਦਾਂ ਦਾ ਰੁਝਾਨ ਆ ਲੋਕਾਂ ਦਾ ਜਿਹੜਾ?
ਸਰ, ਲੋਕਾਂ ਦੇ ਬਹੁਤ ਰੁਝਾਨ ਆ ਸਰ, ਲੋਕੀ ਖੁਸ਼-ਖੁਸ਼ ਆ ਕੇ ਸਾਡੇ ਕੋਲ ਲੈ ਕੇ ਜਾਂਦੇ ਆ।
ਸੋ ਫਿਰ ਬੜੀ ਵੱਡੀ ਗੱਲ ਹੁੰਦੀ ਹੈ ਕਿ ਇਹੋ ਜਿਹੀਆਂ ਆਈਟਮਸ ਲਿਆਣੀਆਂ ਬਾਜ਼ਾਰ ਦੇ ਵਿੱਚ, ਅਲੱਗ-ਅਲੱਗ ਤਰ੍ਹਾਂ ਦੀਆਂ candles ਤੁਸੀਂ ਕਿਹਾ ਦੀਵੇ ਨੇ, ਪਾਣੀ ਵਾਲੇ ਦੀਵੇ ਨੇ, ਤਾਂ ਕਿੰਨਾ ਕੁ ਰਿਸਪੌਂਸ ਮਿਲਦਾ ਵਾ ਲੋਕਾਂ ਦਾ?
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ। ਸਰ, ਬਹੁਤ ਜ਼ਿਆਦਾ ਰਿਸਪੌਂਸ ਮਿਲਦਾ। ਅਸੀਂ ਹਰ ਸਾਲ ਨਵੀਂ ਤੋਂ ਨਵੀਂ ਚੀਜ਼ ਦੀ ਕੋਸ਼ਿਸ਼ ਕਰਦੇ ਹਾਂ, ਕੈਂਡਲ ਦੇ ਵਿੱਚ ਨਵੀਂ ਤੋਂ ਨਵੀਂ ਚੀਜ਼ ਲਿਆਈ ਜਾਏ ਕਿ ਕਸਟਮਰ ਵੇਖ ਕੇ ਖੁਸ਼ ਹੋਵੇ ਉਹਨੂੰ। ਸਾਡੇ ਕੋਲ ਫ੍ਰੈਗਨੈਂਸ ਕੈਂਡਲ, ਸਮੋਕਲੈਸ ਕੈਂਡਲ, ਸਾਰੀਆਂ ਕੈਂਡਲਸ ਇੰਨੀ ਇੰਨੀ ਵਧੀਆ ਕੰਪਨੀ ਦੀ, ਓਰੀਜਨਲ ਕੰਪਨੀ ਦੇ ਮੰਗਾਈ ਦੀ ਹੈ।
ਸੋ ਗਿਫਟ ਪੈਕਸ ਵੀ ਕੋਈ ਬਾਜ਼ਾਰਾਂ ਦੇ ਵਿੱਚ?
ਸਰ, ਗਿਫਟ ਪੈਕ ਤੇ ਅਸੀਂ ਬਹੁਤ ਸਾਡੇ ਕੋਲ ਆ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਗਿਫਟ ਪੈਕ। ਅਸੀਂ ਉਹਨਾਂ ਤੇ ਸੇਲ ਲਗਾਈ ਦੀ ਹੈ। ਹਰ ਤਰ੍ਹਾਂ ਦਾ ਇੱਕ ਛੱਤ ਥੱਲੇ ਤੁਹਾਨੂੰ ਹਰ ਚੀਜ਼ ਮਿਲੇਗੀ। ਰੰਗੋਲੀ ਕਲਰ ਸਮਝ ਲਓ, ਬੱਚਿਆਂ ਦੀ ਛੋਟੀ ਛੋਟੀ ਗੰਨਾਂ ਮਿਲ ਜਾਣਗੀਆਂ। ਸਾਡੇ ਕੋਲ ਪ੍ਰੋਡਕਟ ਸਾਰੇ ਹੁੰਦੇ ਆ।
ਸੋ ਕਿੰਨੀ ਕੁ ਫਿਰ ਡਿਸਕਾਊਂਟ ਦਿੱਤੀ ਜਾ ਰਹੀ ਹੈ ਬਾਜ਼ਾਰਾਂ ਦੇ
ਸਰ, ਡਿਸਕਾਊਂਟ ਅਸੀਂ 10 ਤੋਂ 20% ਲਾਏ ਹੈ ਗਿਫਟ ਪੈਕ ਤੇ, ਕਿਸੇ ਵੀ ਕੰਪਨੀ ਦਾ।
ਜੀ? ਹਰ ਇੱਕ ਤਰ੍ਹਾਂ ਦਾ ਗਿਫਟ।
ਮੈਂ ਕਿਹਾ ਕੈਡਬਰੀ ਹੋਵੇ, ਕੋਈ ਹੋਵੇ, 10 ਤੋਂ 20% ਤੱਕ ਲੈ ਕੇ ਅਸੀਂ ਤੁਹਾਨੂੰ ਲੈਸ ਦਵਾਂਗੇ।
ਸੋ ਫਿਰ ਇਹ ਦੀਵਿਆਂ ਦਾ ਕਿੰਨਾ ਕੁ ਰੇਟ ਹੈ, ਕਿੰਨੇ ਤੋਂ ਸ਼ੁਰੂਆਤ ਹੁੰਦੀ ਹੈ ਪਾਣੀ ਵਾਲੇ ਦੀਵੇ ਦੀ?
ਸਰ, ਸ਼ੁਰੂਆਤ ਪਾਣੀ ਵਾਲੇ ਦੀਵੇ ਦੀ 10 ਰੁਪਏ ਤੋਂ ਆ, ਪਰ ਇਸ ਟਾਈਮ ਸਾਡੇ ਕੋਲ 10 ਵਾਲਾ ਦੀਵਾ ਨਹੀਂ ਹੈਗਾ।
ਜੀ। ਜੀ।
ਅਸੀਂ ਹੁਣ 15, 20 ਤੇ 30 ਰੁਪਏ ਤੱਕ ਪ੍ਰੋਵਾਈਡ ਕਰ ਸਕਦੇ ਹਾਂ।
ਜੀ। ਤਾਂ ਜੇ ਕਿਸੇ ਭੈਣ ਭਰਾ ਨੇ ਆਣ ਕੇ ਤੁਹਾਡੇ ਕੋਲ ਲੈਣੇ ਹੋਣ ਦੀਵੇ, ਤਾਂ ਉਹ ਵੀ ਦੇ ਸਕਦੇ ਹੋ?
ਹਾਂਜੀ ਹਾਂਜੀ। ਹਾਂ ਸਰ, ਜ਼ਰੂਰ। ਕਿਸੇ ਕੋਲ ਪੈਸੇ ਨਹੀਂ ਹੈਗੇ, ਅਸੀਂ ਖੁੱਲੀ ਛੂਟ ਦਿੰਦੇ ਹਾਂ ਬਟਾਲਾ ਵਾਸੀਆਂ ਨੂੰ। ਜਿਹਦੇ ਕੋਲ ਪੈਸੇ ਨਹੀਂ ਹੈਗੇ, ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਹੈ ਦੀਵੇ ਦੇਵਾਂਗੇ।
ਜੋ ਤੁਸੀਂ ਸੁਣਿਆ ਜੀ, ਫ੍ਰੀ ਆਫ ਕੋਸਟ ਜਿਹੜੇ ਨੇ ਦੀਵੇ ਦੇ ਰਹੇ ਨੇ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ, ਹੋਰ ਵੀ ਇੱਥੇ ਮੌਜੂਦ ਨੇ।
ਬੇਟਾ।
ਬੜੀ ਵੱਡੀ ਗੱਲ ਹੁੰਦੀ ਹੈ ਕਿ ਦੀਪਾਵਲੀ ਦਾ ਤਿਉਹਾਰ ਜਿਹੜਾ ਹੈ ਖੁਸ਼ੀਆਂ ਦਾ ਤਿਉਹਾਰ ਹੁੰਦਾ ਹੈ, ਤਾਂ ਖੁਸ਼ੀਆਂ ਮਨਾਉਂਦੇ ਨੇ ਲੋਕ। ਤਾਂ ਬੜੀ ਵੱਡੀ ਗੱਲ ਵੀਰ ਨੇ ਕਹਿ ਦਿੱਤੀ ਹੈ ਕਿ ਦੀਵੇ ਜੇ ਕਿਸੇ ਕੋਲ ਪੈਸੇ ਨਹੀਂ ਹੈਗੇ, ਉਹ ਵੀ ਆਣ ਕੇ ਇੱਥੋਂ ਫ੍ਰੀ ਦੀਵੇ ਲੈ ਸਕਦਾ, ਕਿਉਂਕਿ ਖੁਸ਼ੀਆਂ ਵਾਲਾ ਤਿਉਹਾਰ ਹੁੰਦਾ ਹੈ ਤਾਂ ਹਰ ਇੱਕ ਘਰ ਦੇ ਵਿੱਚ ਦੀਪਮਾਲਾ ਹੁੰਦੀ ਹੈ। ਤਾਂ ਗੱਲਬਾਤ ਕਰਦੇ ਹਾਂ। ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਤੇ। ਰਿਤਿਸ਼ ਸੈਲੀ।
ਸ਼ੈਲੀ ਜੀ, ਫਿਰ ਕਿੱਦਾਂ ਰੁਝਾਨ ਲੱਗਿਆ ਲੋਕਾਂ ਦਾ, ਫਿਰ ਪਾਣੀ ਵਾਲੇ ਦੀਵੇ ਮਸ਼ਹੂਰ ਹੋਏ ਪਏ।
ਹਾਂਜੀ ਸਰ, ਪਾਣੀ ਵਾਲੇ ਦੀਵੇ ਸਾਰੇ ਮਸ਼ਹੂਰ ਹੋਏ ਪਏ ਆ। ਪਾਕਟ ਫਰੈਂਡਲੀ ਤੇ ਹੈਗੇ ਹੀ ਆ, ਪਰ ਇਕਨੋਮਿਕਲੀ ਫਰੈਂਡਲੀ ਵੀ ਆ, ਇਕੋ ਫਰੈਂਡਲੀ ਵੀ ਆ। ਇਹ 'ਚ ਨਾ ਸਮੋਕ ਹੈ ਕੋਈ, ਨਾ ਕੋਈ ਪੋਲਿਊਸ਼ਨ ਅਪਲਾਈ ਹੁੰਦਾ। ਜਿੱਦਾਂ ਆਪਾਂ ਸੁਣਦੇ ਆ ਕਿ ਦੀਵਾਲੀ ਵਾਲੇ ਦਿਨ ਦੀਵਿਆਂ ਤੋਂ ਕਿਸੇ ਨੂੰ ਕੱਪੜਿਆਂ ਤੇ ਅੱਗ ਲੱਗ ਗਈ, ਇਹ ਕਰੰਟ ਫ੍ਰੀ ਵੀ ਆ। ਇਹ 'ਚ ਤੁਸੀਂ ਚਾਹੇ ਪਾਣੀ ਦੇਖੋ, ਹੱਥ ਵੀ ਪਾ ਦੋਗੇ ਤੇ ਨੋ ਕਰੰਟ ਕੋਈ ਨਹੀਂ ਹੈਗਾ।
ਜੀ ਜੀ
ਕਰੰਟਲੈਸ ਥਿੰਗਸ ਹੈ। ਇਹਦੇ ਨਾਲ ਕੋਈ ਸਾਨੂੰ ਨੁਕਸਾਨ ਵੀ ਨਹੀਂ ਹੈਗਾ। ਇਹ ਲੋਕਾਂ ਵਾਸਤੇ ਬਹੁਤ ਚੰਗੀ ਚੀਜ਼ ਆਈ ਹੈ, ਉਹਨਾਂ ਵਾਸਤੇ ਬਹੁਤ ਹੈਲਪਫੁਲ ਵੀ ਹੈ ਕਿ ਉਹ ਪਾਕਟ ਫਰੈਂਡਲੀ ਹੈ ਇੱਥੇ ਤੇ ਕੋਈ ਪੋਲਿਊਸ਼ਨ ਨਹੀਂ ਹੈ ਤੇ ਸਾਰੇ ਇਸ ਚੀਜ਼ ਨੂੰ ਯੂਜ਼ ਕਰ ਸਕਦੇ ਆ।
ਸੋ ਪਾਪਾ ਨੇ ਫਿਰ ਆਫਰ ਲਾਤੀ ਇਹ ਵੀ ਜਿਨ੍ਹਾਂ ਕੋਲ ਨਹੀਂ ਹੈਗੇ, ਗਰੀਬ ਪਰਿਵਾਰ ਆ, ਉਹ ਆਣ।
ਹਾਂਜੀ, ਉਹ ਜ਼ਰੂਰ ਆਉਣ, ਜ਼ਰੂਰ ਆਉਣ, ਆਪਾਂ ਉਹਨਾਂ ਨੂੰ ਜ਼ਰੂਰ ਹੈਲਪ ਕਰਾਂਗੇ ਜਿੰਨੀ ਆਪਾਂ ਦੇ ਸਕਦੇ ਹਾਂ ਉਹਨਾਂ ਨੂੰ।
ਸੋ ਗੱਲਬਾਤ ਕੀਤੀ ਹੈ ਜੀ, ਪਾਪਾ ਨੇ ਵੀ ਆਫਰ ਦੇ ਦਿੱਤੀ ਹੈ ਤੇ ਬੇਟੇ ਨੇ ਵੀ ਕਹਿ ਦਿੱਤਾ ਜੀ ਜ਼ਰੂਰ ਆਪਾਂ ਹੈਲਪ ਕਰਾਂਗੇ, ਕਿਉਂਕਿ ਬੜੀ ਵੱਡੀ ਗੱਲ ਹੁੰਦੀ ਹੈ ਦਾਦਿਆਂ ਤੋਂ ਪਿਓ ਤੋਂ ਬਾਅਦ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਦੀ ਸ਼ੀਸ਼ਾ ਤੇ ਚੱਲਦੇ ਨੇ, ਤਾਂ ਨਾਲ ਦੀ ਨਾਲ ਸੇਵਾ ਵੀ ਕਰਦੇ ਨੇ। ਸੋ ਬੜਾ ਵਧੀਆ ਲੱਗਿਆ ਉਪਰਾਲਾ ਜੀ ਇਹਨਾਂ ਦਾ ਕਿ ਜੇ ਕਿਸੇ ਗਰੀਬ ਪਰਿਵਾਰ ਕੋਲ ਪੈਸੇ ਨਹੀਂ ਹੈਗੇ ਤਾਂ ਉਹ ਫ੍ਰੀ ਆਣ ਕੇ ਇੱਥੋਂ ਦੀਵੇ ਲੈ ਸਕਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੀਵਾਲੀ ਪਵਿੱਤਰ ਤਿਉਹਾਰ ਹੈ, ਦੀਪਾਵਲੀ ਖੁਸ਼ੀਆਂ ਦਾ ਤਿਉਹਾਰ ਹੈ, ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਇਹ ਪਾਣੀ ਵਾਲੇ ਦੀਵੇ ਦੇਖਣ, ਤਾਂ ਪਾਣੀ ਵਾਲੇ ਦੀਵੇ ਖਰੀਦਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।